ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਰੁਣ ਸ਼ੁਕਲਾ। ਅੱਜ ਤੁਹਾਡੀ ਖਾਸ ਮੁਲਾਕਾਤ ਕਰਾਵਾਂਗੇ ਕਰਨ ਸਿੰਘ ਡੀਟੀਓ ਜੀ ਨਾਲ, ਜਿਹੜੇ ਇਤਿਹਾਸਕ ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ। ਸਰ, ਸਵਾਗਤ ਹੈ ਜੀ।
ਧੰਨਵਾਦ ਜੀ।
ਡੀਟੀਓ ਸਾਹਿਬ, ਪਹਿਲਾਂ ਤਾਂ ਇਹ ਦੱਸੋ ਜੀ, ਕਿਵੇਂ ਦਾ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਦੇਖੋ, ਕਾਫਲਾ ਦਿਨ ਪਰ ਦਿਨ ਵੱਡਾ ਹੁੰਦਾ ਜਾ ਰਿਹਾ ਹੈ ਤੇ ਜਿਸ ਨੂੰ ਵੀ ਜਾ ਕੇ ਗੱਲ ਦੱਸੀ ਹੈ ਤੇ ਜਿਸ ਨੂੰ ਵੀ ਕਿਸੇ ਨੂੰ ਕਿਹਾ ਹੈ ਵੀ ਉੱਠ ਕੇ ਤੁਰੋ, ਉਹ ਉੱਠ ਕੇ ਨਾਲ ਤੁਰਿਆ ਜੀ। ਤੇ ਇਸ ਤੋਂ ਵੱਡਾ ਹੰਗਾਰਾ ਹੋਰ ਕੀ ਹੋ ਸਕਦਾ ਹੈ? ਬੰਦੇ 1:30 ਵਜੇ 44 44 ਟੈਂਪਰੇਚਰ, 44 ਡਿਗਰੀ ਟੈਂਪਰੇਚਰ ਤੇ ਬੈਠੇ ਤੁਹਾਨੂੰ ਘੰਟੇ ਤੋਂ ਉਡੀਕ ਕਰਕੇ ਸੁਣਨ ਇੰਨੇ ਆਰਾਮ ਨਾਲ, ਇਹ ਤੋਂ ਵੱਡਾ ਹੰਗਾਰਾ ਹੋਰ ਕੀ ਹੋ ਸਕਦਾ, ਹੁਲਾਰਾ ਕੀ ਹੋ ਸਕਦਾ?
ਤੁਸੀਂ ਹੁਣੇ ਆਪਣੀ ਮੀਟਿੰਗ ਦੇ ਵਿੱਚ ਸਪੀਚ ਦਿੱਤੀ, ਪੰਜ ਮੁੱਦੇ ਉਠਾਏ, ਚਾਹੇ ਉਹ ਨਹਿਰੀ ਪਾਣੀ ਦਾ ਹੋਵੇ, ਬਿਜਲੀ ਦਾ ਹੋਵੇ, ਥਰਮਲ ਪਲਾਂਟਾਂ ਦਾ ਹੋਵੇ, ਹਾਲਾਂਕਿ ਟਿਊਬਵੈੱਲਾਂ ਦਾ ਵੀ ਹੋਵੇ, ਵੀ ਬਾਦਲ ਸਾਹਿਬ ਨੇ ਸਭ ਕੀਤਾ। ਪਰ ਉਹ ਕਮੀ ਕਿੱਥੇ ਰਹਿ ਗਈ ਜੀ, ਨਾਰਾਜ਼ਗੀ ਕਿੱਥੇ ਹੋ ਗਈ ਸੀ, ਅਕਾਲੀ ਦਲ ਸ਼੍ਰੀ ਚਮਕੌਰ ਸਾਹਿਬ ਤੋਂ ਗਾਇਬ ਹੋ ਗਿਆ?
ਦੇਖੋ, ਜਿੱਥੇ ਤੱਕ ਗਾਇਬ ਹੋਣ ਦਾ ਸਵਾਲ ਹੈ, ਗਾਇਬ ਨਹੀਂ ਹੁੰਦਾ। ਸ਼੍ਰੋਮਣੀ ਅਕਾਲੀ ਦਲ ਇੱਕ ਐਸੀ ਪਾਰਟੀ ਹੈਗੀ ਹੈ ਜਿਹੜੀ ਉਹ ਇੱਕ ਉਹ ਤੋਂ ਸਟੇਜ ਉੱਪਰ ਜਾ ਚੁੱਕੀ ਹੈ। ਸ਼੍ਰੋਮਣੀ ਅਕਾਲੀ ਦਲ ਇੱਕ ਲਹਿਰ ਬਣ ਚੁੱਕੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਇੱਕ ਸੋਚ ਹੈ ਪੰਜਾਬੀਆਂ ਦੀ। ਜਦ ਸੋਚ ਤੇ ਲਹਿਰ ਇਹ ਪਾਰਟੀ ਤੋਂ ਅਗਲੀ ਸਟੇਜ ਹੁੰਦੀ ਹੈ। ਜਿਵੇਂ ਗੁੱਡ, ਬੈਟਰ, ਬੈਸਟ ਹੁੰਦਾ ਨਾ, ਉੱਕਣ ਪਾਰਟੀ, ਪਾਰਟੀ ਤੋਂ ਬਾਅਦ ਲਹਿਰ, ਲਹਿਰ ਤੋਂ ਬਾਅਦ ਉਹ ਸੋਚ ਚ ਕਨਵਰਟ ਹੋ ਜਾਂਦੀ ਹੈ। ਇਹ ਪੰਜਾਬੀਆਂ ਦੀ ਸੋਚ ਹੈ।
ਨਹੀਂ, ਮੈਂ ਉਹੀ ਪੁੱਛਦਾ ਵੀ ਕਮੀ ਕਿੱਥੇ ਰਹਿ ਗਈ ਜਦ ਬਾਦਲ ਸਾਹਿਬ ਨੇ ਸਭ ਕੁਝ ਦਿੱਤਾ?
ਕਮੀ ਜਿਹੜੀ ਸੀ, ਕਮੀ ਇਹ ਸੀਗੀ ਬਈ ਜਿੰਨੀਆਂ ਦਿੱਲੀ ਰਨ ਪਾਰਟੀਆਂ ਨੇ, ਉਹਨਾਂ ਦੀ ਸਾਰੀ ਜਿਹੜੀ ਚੋਣ ਪ੍ਰਚਾਰ ਕਰਨ ਜਾਂ ਦੂਜੀ ਵਿਰੋਧੀਆਂ ਨੂੰ ਘੇਰਨ ਜਾਂ ਵਿਰੋਧੀਆਂ ਨੂੰ ਭੰਡਣ ਜਾਂ ਵਿਰੋਧੀਆਂ ਨੂੰ ਬਦਨਾਮ ਕਰਨ ਦਾ ਜਿੱਥੇ ਤੱਕ ਸਵਾਲ ਸੀ, ਉਹ ਸਾਰੇ ਸੋਸ਼ਲ ਮੀਡੀਆ ਦਾ ਇੰਤਜ਼ਾਮ ਇਸਤੇਮਾਲ ਕਰਦੇ ਸੀ। ਸ਼੍ਰੋਮਣੀ ਅਕਾਲੀ ਦਲ ਇਹ ਅਸੀਂ ਮੰਨਦੇ ਹਾਂ ਵੀ ਅਸੀਂ ਸਾਲ ਡੇਢ ਸਾਲ ਜਾਂ 2 ਸਾਲ ਅਸੀਂ ਇਸ ਕੰਮ 'ਚ ਪਿੱਛੇ ਰਹਿ ਗਏ। ਇਸ ਓਨੇ 'ਚ ਹੀ ਇਹ ਜਦ ਇੱਕ ਗੱਲ ਦਾ ਕੋਈ ਭੁਲੇਖਾ ਪੈ ਜਾਵੇ, ਭੁਲੇਖਾ ਪੈ ਬੜੀ ਜਲਦੀ ਜਾਂਦਾ ਹੈ।
ਜਿਹੜੇ ਰੁੱਸੇ ਹੋਏ ਸੀ।
ਨਾਰਾਜ਼ਗੀ ਜਿਹੜੀ ਹੁੰਦੀ ਹੈ ਜਲਦੀ ਹੋ ਜਾਂਦੀ ਹੈ, ਪਰ ਨਾਰਾਜ਼ਗੀ ਦੂਰ ਹੋਣ ਨੂੰ ਤੇ ਕੋਈ ਭੁਲੇਖਾ ਭਰਮ ਦੂਰ ਹੋਣ ਨੂੰ ਟਾਈਮ ਲੱਗਦਾ ਹੈ। ਉਹ ਟਾਈਮ ਹੁਣ ਆ ਗਿਆ ਹੈ ਔਰ ਦੂਰ ਹੋ ਰਿਹਾ ਹੈ ਔਰ ਸੰਗਤ ਜਿਹੜੀ ਹੈ ਬਹੁਤ ਵੱਡਾ ਰਿਸਪਾਂਸ ਦੇ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ।
ਮੇਰਾ ਸਵਾਲ ਹੈ ਜੀ, ਨਹੁੰ ਮਾਸ ਦੇ ਰਿਸ਼ਤੇ ਦੀ ਕਮੀ ਮਹਿਸੂਸ ਤਾਂ ਨਹੀਂ ਹੋ ਰਹੀ? ਬੀਜੇਪੀ ਵੀ ਚੋਣ ਮੈਦਾਨ ਦੇ ਵਿੱਚ ਹੈ, ਅੱਗੇ ਤਾਂ ਇਕੱਠੇ ਲੜਦੇ ਸੀਗੇ, ਚੰਦੂਮਾਜਰਾ ਸਾਹਿਬ ਇੱਥੇ ਤੋਂ ਹਲਕਾ ਚੋਂ ਜਿੱਤੇ ਵੀ ਨੇ।
ਦੇਖੋ, ਨਹੁੰ ਮਾਸ ਦੀ ਐ ਹੁੰਦੀ ਆ ਗੱਲ, ਉਂਗਲ ਕਈ ਵਾਰੀ ਵਢਾਣੀ ਵੀ ਪੈ ਜਾਂਦੀ ਹੈ। ਤੁਸੀਂ ਨਹੁੰ ਮਾਸ ਨੂੰ ਕਹਿੰਦੇ ਹੋ ਜਦ ਕੋਈ ਤੁਹਾਨੂੰ ਗੈਂਗਰੀਨ ਹੋ ਜਾਵੇ।
ਠੀਕ ਹੈ।
ਇਸ ਕਰਕੇ ਜਿੱਥੇ ਆ ਕੇ ਉਹਨਾਂ ਨੇ ਕਿਸਾਨਾਂ ਨਾਲ ਪੰਗਾ ਲਿਆ, ਜਿੱਥੇ ਆ ਕੇ ਉਹਨਾਂ ਨੇ ਕਾਲੇ ਕਾਨੂੰਨ ਬਣਾਏ, ਜਿੱਥੇ ਆ ਕੇ ਉਹਨਾਂ ਨੇ ਆ ਮੰਡੀਆਂ ਦੀ ਪ੍ਰਾਈਵੇਟਾਈਜੇਸ਼ਨ ਦੀ ਗੱਲ ਕੀਤੀ, ਜਿੱਥੇ ਉਹਨਾਂ ਨੇ ਆਪਣਾ ਜਿਹੜਾ ਬੰਦੀ ਸਿੰਘਾਂ ਦੇ ਮਾਮਲੇ ਦੇ ਵਿੱਚ ਉਹਨਾਂ ਨੇ ਜਿਹੜਾ ਰਿਸਪਾਂਸ ਨਹੀਂ ਦਿੱਤਾ, ਤਾਂ ਸਾਨੂੰ ਕੋਈ ਕਮੀ ਨਹੀਂ ਹੈਗੀ ਇਸ ਗੱਲ ਦੀ। ਅਸੀਂ ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਦੀ ਔਰ ਪੰਜਾਬੀਅਤ ਦੀ ਪਹਿਰਾ ਦੇਣ ਵਾਲੀ ਪਾਰਟੀ ਹੈ।
ਜੀ
ਸਾਡਾ ਉਹੋ ਜਿਹਾ ਅਲਾਇੰਸ ਸੰਗਤ ਨਾਲ ਹੈ ਇੱਥੇ।
ਤੁਸੀਂ ਹੁਣੇ ਗੱਲ ਕੀਤੀ ਪੰਜਾਬੀਆਂ ਦੀ ਤੇ ਪੰਜਾਬੀਅਤ ਦੀ ਪਾਰਟੀ ਹੈ। ਬੀਜੇਪੀ ਨੂੰ ਅਕਸਰ ਹਿੰਦੂ ਹਾਰਡਕੋਰ ਵੋਟਰ ਕਹਿੰਦੇ ਵੀ ਉਹਨਾਂ ਨੂੰ ਵੋਟ ਪਾਉਂਦਾ ਹੈ। ਹਿੰਦੂ ਤੁਹਾਡੇ ਨਾਲ ਇਸ ਟਾਈਮ ਲੱਗਦੇ ਆ?
ਦੇਖੋ, ਜਿਹੜਾ ਮਨੁੱਖ ਦਾ ਸੁਭਾਅ ਹੁੰਦਾ ਨਾ, ਉਹ ਤਿੰਨ ਤਰ੍ਹਾਂ ਦਾ ਹੁੰਦਾ। ਇੱਕ ਤਾਂ ਆਮ ਹੁੰਦੇ ਨੇ, ਉਹ ਫਲੋ ਨਾਲ ਲੰਘ ਜਾਂਦੇ ਨੇ ਇੱਕ ਮੋਡਰੇਟ ਹੁੰਦੇ ਨੇ, ਇੱਕ ਹਾਰਡਕੋਰ ਹੁੰਦੇ ਨੇ।
ਜੀ।
ਜਿਹੜਾ ਮੋਡਰੇਟ ਹਿੰਦੂ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਧਰਮ ਨਿਰਪੱਖਤਾ।
ਜੀ, ਮੈਂ ਸਵਾਲ ਇਹ ਤੁਹਾਨੂੰ ਤਦੇ ਕਰਿਆ ਨਾ, ਤੁਸੀਂ ਕਿਹਾ ਵੀ ਪੰਜਾਬੀਅਤ ਤੇ ਪੰਜਾਬ ਦੀ ਪਾਰਟੀ ਹੈ
ਜੀ। ਧਰਮ ਨਿਰਪੱਖਤਾ ਔਰ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਹਮੇਸ਼ਾ ਹੀ ਪਹਿਰੇਦਾਰ ਪਾਰਟੀ ਹੈ। ਇਹਨਾਂ ਨੇ ਹਮੇਸ਼ਾ ਇਸ ਗੱਲ ਦੀ ਵਕਾਲਤ ਕੀਤੀ ਹੈ ਵੀ ਅਸੀਂ ਇੱਕ ਧਰਮ ਨਿਰਪੱਖ ਪਾਰਟੀ ਹੈ ਤੇ ਅਸੀਂ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਨਾਲ ਆਪਣੇ ਦੇਸ਼ ਨਾਲ ਖੜੇ ਹਾਂ।
ਜੀ
ਇਸ ਕਰਕੇ ਜੋ ਵੀ ਮਾਡਰਨ ਖਿਆਲ ਦਾ ਕਿਸੇ ਵੀ ਧਰਮ ਦਾ ਬੰਦਾ ਹੈ, ਉਹ ਸ਼੍ਰੋਮਣੀ ਅਕਾਲੀ ਦਲ ਤੋਂ ਬਗੈਰ ਕਿਸੇ ਪਾਸੇ ਵੋਟ ਨਹੀਂ ਕਰੂਗਾ।
ਠੀਕ ਹੈ। ਲਾਸਟ ਸਵਾਲ ਹੈ ਮੇਰਾ, ਜ਼ਿਆਦਾ ਤੁਹਾਡਾ ਸਮਾਂ ਨਹੀਂ ਲੈਂਦਾ, ਤੁਸੀਂ ਚੋਣ ਪ੍ਰਚਾਰ ਦੇ ਵਿੱਚ ਬਿਜ਼ੀ ਹੋ। ਜਾਂਦੇ ਜਾਂਦੇ ਆਪਣੇ ਹਲਕੇ ਦੀ ਤੇ ਅਨੰਦਪੁਰ ਸਾਹਿਬ ਦੀ ਜਨਤਾ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹੀ ਗੱਲ ਕਰਨਾ ਚਾਹੂੰਗਾ ਕਿ ਜਿਹੜੇ ਤਿੰਨੋਂ ਕੈਂਡੀਡੇਟ ਨੇ ਉਹ ਬਾਹਰੀ ਕੈਂਡੀਡੇਟ ਨੇ, ਔਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਜੇ ਚਾਹੇ ਜਿੱਤੇ ਚਾਹੇ ਹਾਰੇ ਇੱਥੇ ਹੀ ਮੌਜੂਦ ਸੀ, ਔਰ ਉਹਨਾਂ ਦਾ ਇੱਥੋਂ ਸਿਰਫ 35 ਕਿਲੋਮੀਟਰ ਤੇ ਘਰ ਹੈ ਤੇ ਉਹਨਾਂ ਦਾ ਉਹ ਤੇ ਉਹਨਾਂ ਦਾ ਪਰਿਵਾਰ ਤੇ ਦਾਸ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਚੰਦੂਮਾਜਰਾ ਸਾਹਿਬ ਦੀ ਪ੍ਰੇਰਨਾ ਸਦਕਾ ਹੀ ਮੈਂ ਆਪਣੇ 3 ਸਾਲ ਪਹਿਲਾਂ ਨੌਕਰੀ ਛੱਡ ਕੇ ਆ ਕੇ ਸੰਗਤ ਦੀ ਸੇਵਾ ਕਰਨ ਲੱਗਿਆ। ਅਸੀਂ ਹਰ ਵਕਤ ਸੰਗਤ ਦੇ ਵਿੱਚ ਹੈ, ਅਸੀਂ ਲੋਕਲ ਹੈ, ਇਸ ਕਰਕੇ ਹਰ ਦੁੱਖ ਸੁੱਖ 'ਚ ਅਸੀਂ ਇੱਥੇ ਨਾਲ ਖੜੇ ਹਾਂ ਹਲਕੇ ਦੇ, ਤੇ ਉਹ ਸਾਰੇ ਚਮਕੌਰ ਸਾਹਿਬ ਦੇ ਦੁੱਖ ਸੁੱਖ 'ਚ ਨਾਲ ਖੜੇ ਨੇ। ਇਸ ਕਰਕੇ ਕੱਲਾ ਕੱਲਾ ਵੋਟ ਦਾ ਹੱਕਦਾਰ ਆਪਣੇ ਬਗਾਨੇ ਦੀ ਜੋ ਹੈ ਪਛਾਣ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਨੂੰ ਪਾਈ ਜਾਵੇ।
ਧੰਨਵਾਦ ਜੀ ਸਾਨੂੰ ਸਮਾਂ ਦੇਣ ਦੇ ਲਈ। ਇਹ ਨੇ ਕਰਨ ਸਿੰਘ ਜੀ ਡੀਟੀਓ, ਜੋ ਕਿ ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਬਤੌਰ ਹਲਕਾ ਇੰਚਾਰਜ ਕੰਮ ਕਰ ਰਹੇ ਨੇ। ਤੁਹਾਨੂੰ ਇੰਟਰਵਿਊ ਕਿਵੇਂ ਲੱਗੀ, ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ।